ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਪੱਤੀ ਸੌਲ, ਨੇੜੇ ਵੱਡਾ ਬੱਸ ਸਟੈਂਡ ਤੇ ਕਾਕਾ ਸਿੰਘ ਦੇ ਮਿੱਤਰੋ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਨੀਲੀ ਰਾਵੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ ਤੇ ਪੂਰੀ ਜਿਹੜੀ ਡਿਟੇਲ ਆ ਬਾਈ ਤੋਂ ਲਵਾਂਗੇ ਵੀ ਕਿੰਨੇ ਕੁ ਦਿਨ ਮਿੱਤਰੋ ਸੂਣ ਦੇ ਵਿੱਚ ਰਹਿੰਦੇ ਨੇ। ਕੱਦ ਕਾਠ ਸੋਹਣਾ, ਕੋਈ ਬਹੁਤਾ ਛੋਟਾ ਨਹੀਂ, ਚੰਗਾ ਵਜਨ ਹੈ। ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਉਣੇ ਆ। ਥੋੜ੍ਹਾ ਜਿਹਾ ਜਿਹੜੇ ਥਣਾਂ ਦੀ ਦੂਰੀ ਆ ਥੋੜ੍ਹੀ ਜਿਹੀ ਘੱਟ ਹੈ ਆਪਸ ਵਿੱਚ, ਕਿਉਂਕਿ ਇਹ ਕੁਦਰਤ ਦੀਆਂ ਦਾਤਾਂ ਨੇ, ਕਿਹੋ ਜਿਹਾ ਵੀ ਲੇਵਾ ਬਣ ਸਕਦਾ ਹੈ, ਸਭ ਕੁਦਰਤ ਦੇ ਰੰਗ ਹੈ। ਤੇ ਸਿੰਗਾਂ ਦੀ ਕੁੰਡੀ ਹੈ, ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਆ, ਮਾਰਕਾ ਪੂਰਾ ਤਕਰੀਬਨ ਬਹੁਤ ਵਧੀਆ। ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ ਤੇ ਡਿਟੇਲ ਇਹਦੀ ਤੁਹਾਡੇ ਨਾਲ ਕਰਾਂਗੇ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਠੀਕ ਹੈ। ਇਹ ਜਿਹੜੀ ਆਪਾਂ ਹੁਣ ਝੋਟੀ ਦਿਖਾਈ ਆ, ਸੂਆ ਕਿਹੜਾ ਸੂੰਦੀ ਆ ਇਹ?
ਇਹ ਪਹਿਲੇ ਸੂਏ ਸੂਣਾ ਜੀ ਆਪਾਂ।
ਪਹਿਲੇ ਸੂਏ ਸੂਣਾ ਹੈ। ਤੇ ਘਰ ਦੀ ਆ ਕਿ ਲਿਆਂਦੀ ਸੀ ਜੀ?
ਨਹੀਂ, ਆਪਾਂ ਲਿਆਂਦੀ ਸੀ ਜੀ ਇਹ।
ਕੱਟੀ ਲਿਆਂਦੀ ਸੀ?
ਹਾਂ, ਕੱਟੀ ਲਿਆਂਦੀ ਸੀ।
ਠੀਕ ਹੈ।
ਹਾਂ।
ਤੇ ਠੰਡੀ ਸੀਲ ਕਿਵੇਂ ਆ?
ਵਧੀਆ ਜੀ, ਸਾਡੇ ਤਾਂ ਬੱਚੇ ਵੀ ਖੋਲੀ ਫਿਰਦੇ ਆ ਜੀ ਇਹਨੂੰ।
ਓਕੇ।
ਹਾਂਜੀ।
ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਸਾਡੇ ਤਾਂ ਬੰਦੇ ਤਾਂ ਅਸੀਂ ਕੰਮ ਤੇ ਜਾਂਦੇ ਆ, ਬਸ ਬੁੜੀਆਂ ਹੀ ਉਹ ਕਰਦੀਆਂ ਜੀ।
ਬੁੜੀਆਂ ਹੀ ਸਾਂਭਦੀਆਂ। ਠੀਕ ਹੈ। ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ 1.15 ਜੀ ਇਹਦਾ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਦੇ ਆ ਜੀ, ਕੋਈ ਗੱਲ ਨਹੀਂ।
ਹਾਂ, ਤੇ ਤੋਰ ਕੇ ਦਿਖਾਓ ਜੀ, ਫਿਰ ਆਪਾਂ ਫੋਨ ਨੰਬਰ ਵੀ ਪੁੱਛਦੇ ਹਾਂ ਬਾਈ ਤੋਂ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੈ, ਤੇ ਦਿਨ ਅੰਦਾਜ਼ਾ ਕਿੰਨੇ ਲੈਂਦੀ ਹੈ ਜੀ?
ਬਸ 5-7 ਦਿਨ ਲੱਗੂ ਜੀ ਬਸ।
ਠੀਕ ਹੈ ਹਜੇ।
10 ਲੈ ਲਓ, 5-7 ਦਿਨ ਲੱਗੂ।
ਠੀਕ ਹੈ। ਓਕੇ, ਤੋਰ ਦੇ, ਤੋਰ, ਮੋੜ ਲੈ ਬਸ, ਚੱਲ। ਚੰਗਾ ਮੋਟਾ ਮਿੱਤਰੋ ਥਣ ਆ, ਜਿਵੇਂ ਪਹਿਲੇ ਸੂਏ ਨੇ ਸੂਣਾ ਤੇ ਚੰਗਾ ਵਜਨ ਆ, ਚੰਗੀ ਸਫਾਈ ਕੀਤੀ ਵੀ ਹੈ। ਤੇ ਮੁੱਲ ਫਿਰ 1.15 ਹਨਾ?
ਹਾਂਜੀ।
ਤੇ ਫੋਨ ਨੰਬਰ ਜੀ?
94657 ਜੀ।
94657।
53403 ਜੀ।
53403।
3।
ਪਿੰਡ ਮਹਿਰਾਜ ਹੈ, ਨੇੜੇ ਬੱਸ ਸਟੈਂਡ ਹਨਾ?
ਬੱਸ ਸਟੈਂਡ। 3200।
2500। ਸੋ ਜੇਕਰ ਕਿਸੇ ਵੀ ਇਹ ਟੀਕਾ ਲੱਗਿਆ ਵਾ ਕਿਸਾਨ ਤੋਂ ਹੈ ਜੀ?
ਸਾਹਣ ਤੋਂ ਹੋਈ ਹੈ।
ਸਾਹਣ ਤੋਂ ਹੋਈ ਹੈ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124। ਨਵੇਂ ਜੁੜੇ ਭਰਾਵਾਂ ਦਾ ਵੀ ਧੰਨਵਾਦ ਜਿਹੜੇ ਭਰਾ ਜੁੜ ਰਹੇ ਨੇ। YouTube channel ਨੂੰ ਮਿੱਤਰੋ ਸਬਸਕ੍ਰਾਈਬ ਕਰ ਸਕਦੇ ਹੋ। ਜੇ Facebook ਤੇ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਮਿੱਤਰੋ ਫੋਲੋ ਵੀ ਕਰ ਸਕਦੇ ਹੋ ਤੇ Instagram ਤੇ ਵੀ ਆਪਣਾ ਮਿੱਤਰੋ ਪੇਜ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।